ਕਿਸਾਨ ਦੋਸਤੋ ਅਸੀਂ ਅੱਜ ਪਿੰਡ ਕੂਮ ਖੁਰਦੇ ਦੇ ਵਿੱਚ ਸਰਦਾਰ ਬਲਵਿੰਦਰ ਸਿੰਘ son of ਸਰਬੰਸ ਸਿੰਘ ਜੀ ਦੇ ਖੇਤਾਂ ਵਿੱਚ ਖੜੇ ਆ ਸਾਡਾ ਜਿਹੜਾ ਏਰੀਆ ਇਹ ਵੇਟਦਾ ਹੈ ਏਰੀਆ ਜੀ ਇਹਦੇ ਵਿੱਚ ਅੱਜ ਸਾਡੇ ਕਿਸਾਨ ਮਿੱਤਰ ਸਰਦਾਰ ਬਲਵਿੰਦਰ ਸਿੰਘ ਜੀ ਨੇ ਜੋ ਉਪਰਾਲਾ ਕੀਤਾ ਘੋਨੇ ਦੀ ਲਵਾਈ ਬਾਰੇ ਉਹ ਅੱਜ ਤੁਹਾਨੂੰ ਦਿਖਾਉਣ ਵਾਸਤੇ ਅਸੀਂ ਇਸ ਪਿੰਡ ਵਿੱਚ ਆਏ ਹਾਂ ਇਹਦਾ ਉਪਰਾਲਾ ਕੀ ਸੀ ਵੀ ਕਿਸਾਨ ਨੇ ਜਿਹੜਾ ਝੋਨਾ ਆਪਦਾ ਲਾਇਆ ਇਹ ਬਗੈਰ ਕਦੂ ਕੀਤੇ ਤੋਂ ਲਗਾਇਆ ਜੀ ਇਹਦੇ ਵਿੱਚ ਕਿਸਾਨ ਨੇ ਕੀ ਕੀਤਾ ਕਿ ਆਪਣਾ ਖੇਤ ਨੂੰ ਤਿਆਰ ਕੀਤਾ ਤਿਆਰ ਕਰਕੇ ਇਸ ਨੇ ਜਿਹੜੀ ਪਨੀਰੀ ਆ ਪਨੀਰੀ ਨੂੰ ਇਹ ਜੇ ਟ੍ਰੇਆਂ ਦੇ ਵਿੱਚ ਤਿਆਰ ਕਰਕੇ ਉਸ ਤੋਂ ਬਾਅਦ ਖੇਤ ਦੇ ਵਿੱਚ ਮਾਰਕਿੰਗ ਕੀਤੀ ਮਾਰਕਿੰਗ ਕਰਾ ਕੇ ਆਪਣੇ ਹਿਸਾਬ ਦੇ ਨਾਲ ਇਹਨੇ ਬੂਟੇ ਲਵਾ ਲਏ ਬੂਟੇ ਲਾਉਣ ਤੋਂ ਬਾਅਦ ਸਿਰਫ ਪਾਣੀ ਲਾਤਾ ਪਾਣੀ ਲਾਉਣ ਤੋਂ ਬਾਅਦ ਜਦੋਂ ਖੇਤ ਨੂੰ 2-3 ਦਿਨਾਂ ਬਾਅਦ ਦੁਬਾਰੇ ਫੇਰ ਇਸ ਨੂੰ ਪਾਣੀ ਲਾਇਆ ਗਿਆ ਤੇ ਪਨੀਰੀ ਚੱਲ ਪਈ ਤੇ ਜੋ ਪਨੀਰੀ ਚਲੀਦਾ ਇਹਦੇ ਵਿੱਚ ਜਿਹੜੀ ਖੇਤ ਜਿਹੜਾ ਆਮ ਕੱਦੂ ਦੇ ਕਰਦੇ ਆ ਝੋਨਾ ਉਹਦੇ ਨਾਲੋਂ ਇਸ ਪਲੀਰੀ ਨੇ ਬਹੁਤ ਜਲਦੀ ਡਿਵੈਲਪ ਹੋਈ ਅੱਜ ਤੱਕ तकरीबन ਡੇਟ 7 7 ਜੁਲਾਈ 2025 ਆ ਇਹ 7 ਜੂਨ 2025 ਨੂੰ ਖੇਤ ਦੇ ਵਿੱਚ ਟ੍ਰਾਂਸਪਲੈਂਟ ਕੀਤਾ ਗਿਆ ਸੀ ਤੇ ਇਹ ਜਿਹੜਾ ਝੋਨਾ ਆ ਇਸ ਝੋਨੇ ਦੇ ਵਿੱਚ ਸਾਨੂੰ ਜਿਹੜਾ ਜਿੱਥੋਂ ਹੁਣ ਅਸੀਂ ਇਸ ਟਾਈਮ ਮੌਕੇ ਤੇ ਜਾ ਕੇ ਦੇਖਦੇ ਆ ਤਾਂ ਸਾਨੂੰ ਇਹਦੇ ਵਿੱਚ ਕਿਸੇ ਪ੍ਰਕਾਰ ਦੀ ਕੋਈ ਬਿਮਾਰੀ ਤੇ ਕੋਈ ਈੜਾ ਮਕੌੜਾ ਵਿੱਚ ਨਹੀਂ ਦਿੱਖਿਆ ਇਹका ਇਹਦੇ ਵਿੱਚ ਅਸੀਂ ਹੁਣ ਇਸ ਟਾਈਮ ਖੇਤ ਦੇ ਵਿੱਚ ਫਿਰ ਰਹੇ ਹਾਂ ਨਾ ਇਥੇ ਪਾਣੀ ਦੀ ਬਹੁਤੀ ਜ਼ਰੂਰਤ ਪੈਂਦੀ ਆ ਤੇ ਇਸ ਹਵਾ ਵੀ ਇਹਨਾਂ ਨੂੰ ਪੌਦਿਆਂ ਨੂੰ ਲੱਗ ਰਹੀ ਆ ਤੇ ਸਾਨੂੰ ਜਿਹੜਾ ਇਹ ਤਰੀਕਾ ਅਪਣਾਇਆ ਸਰਦਾਰ ਬਲਵਿੰਦਰ ਸਿੰਘ ਜੀ ਨੇ ਬਈ ਬੜਾ ਵਧੀਆ ਲੱਗਿਆ ਬਈ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਪਾਣੀ ਦਾ ਆਪਾਂ ਸੋਚਨੇ ਆ ਵੀ ਪੰਜਾਬ ਦੇ ਵਿੱਚ ਪਾਣੀ ਦੀ ਬਚਤ ਕਰਨੀ ਚਾਹੀਦੀ ਆ ਸਾਡੇ ਜਿਹੜੇ ਕੁਦਰਤੀ ਸਰੋਤ ਸ੍ਰੋਮੇਆ ਮਿੱਟੀ ਆ ਪਾਣੀ ਆ ਧਰਤੀ ਹਵਾ ਤੇ ਇਹ ਸਾਡੇ ਜੋ ਖਰਾਬ ਹੁੰਦੇ ਆ ਇਹਨਾਂ ਦੇ ਵਿੱਚ ਬਚਾਉਣ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ ਇਹ ਜੋ ਕਿਸਾਨਾਂ ਦੇ ਕੀਤੇ ਹੋ ਪਰਾਲਿਆਂ ਤੋਂ ਦੂਸਰੇ ਕਿਸਾਨ ਭਰਾ ਵੀ ਸਾਡਾ ਫਾਇਦਾ ਲੈ ਸਕਦੇ ਹਨ ਤੇ ਇਹਦੇ ਬਾਰੇ ਜੋ ਦੱਸਣਗੇ ਆਪਣੇ ਸਰਦਾਰ ਬਲਵਿੰਦਰ ਸਿੰਘ ਜੀ ਵੀ ਇਹ ਕਿ ਕਿੰਨੀ ਦਿਨ ਦੀ ਪਨੀਰੀ ਸੀ ਵੀ ਇਹਦੇ ਵਿੱਚ ਕੋਈ ਦਵਾਈ ਵਗੈਰਾ ਪਾਈ ਆ ਜਾਂ ਕਿਵੇਂ ਇਸ ਨੂੰ ਆਪਾਂ ਮੈਨੇਜ ਕੀਤਾ ਉਹਦੇ ਬਾਰੇ ਥੋੜੀ ਜਿਹੀ ਬਤੇ ਸਰਦਾਰ ਬਲਵਿੰਦਰ ਸਿੰਘ ਜੀ ਦੱਸਣਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਵੈਰਾਈ ਦੱਸ ਸਕਦੇ ਜੀ ਹਾਂ ਜੀ ਇਹ 110 ਵੈਰਾਈ ਆ ਜੀ 10ਾਂ ਤੋਂ 12 ਦਿਨਾਂ ਦੀ ਪਨੀਰੀ ਮੈਂ ਇਹ ਖੇਤ ਚ ਲਾਤੀ ਸੀ ਇਸ ਤਈ ਲਾਉਣ ਤੋਂ ਬਾਅਦ ਕੋਈ ਵਿੱਚ ਦਵਾਈ ਨਹੀਂ ਪਾਈ ਤੇ ਕੋਈ ਸਪਰੇ ਨਹੀਂ ਕੀਤੀ ਲਾਉਣ ਤੋਂ ਬਾਅਦ ਮੈਂ ਇਹ ਪਾਣੀ ਲਾ ਦਿੱਤਾ ਜੀ ਪਾਣੀ ਲਾਉਣ ਤੋਂ ਬਾਅਦ ਇਹਦੀ ਗੜਾਈ ਜ਼ਰੂਰ ਕੀਤੀ ਹੈ ਤਰਫਾਲੀ ਦੇ ਨਾਲ ਤੇ ਅੱਜ ਪਾਣੀ ਇਹਨੂੰ ਬਹੁਤ ਘੱਟ ਤੋਂ ਘੱਟ ਲੱਗੇ ਆ ਤੇ ਸਭ ਤੋਂ ਫਾਇਦਾ ਤਾਂ ਇਹ ਹੀ ਆ ਵੀ ਪਾਣੀ ਦਾ ਬਚਤ ਬਹੁਤ ਹੁੰਦੀ ਆ ਦੂਜੀ ਗੱਲ ਇਹ ਆ ਜੀ ਦਵਾਈਆਂ ਗੁੱਟੀ ਕੋਈ ਮੈਂ ਇਹਦੇ ਵਿੱਚ ਹਜੇ ਤੱਕ ਨਹੀਂ ਪਾਈ ਕੋਈ ਸਪਰੇਅ ਨਹੀਂ ਕੀਤੀ ਸਿਰਫ ਰਿਓ ਜੂਰੀਆ ਜਰੂਰ ਪਾਇਆ ਜੀ ਬਾਈ ਫਸਾ ਬਾਈ ਫਸਾ ਕਿਸਾਨ ਭਰਾਵੋ ਹੁਣ ਜਿਸ ਤਰ੍ਹਾਂ ਹੁਣ ਇਹਨਾਂ ਨੇ ਆਪਣੇ ਤਜਰਬੇ ਦੱਸੇ ਆ ਵੀ ਮੈਂ ਇਹਦੇ ਵਿੱਚ ਹਜੇ ਤੱਕ ਕੋਈ ਦਵਾਈ ਨਹੀਂ ਪਾਈ ਹੁਣ ਕੱਖਾਂ ਤੋਂ ਆਪਾਂ ਨੂੰ ਮੈਨ ਝੋਨੇ ਨੂੰ ਲਾਉਣ ਤੋਂ ਡੀਐਸਆਰ ਦੇ ਵਿੱਚ ਵੀ ਇਹੀ ਆਉਂਦਾ ਵੀ ਬਹੁਤ ਜ਼ਿਆਦਾ ਨਦੀਨ ਹੋ ਜਾਂਦੇ ਆ ਜੋ ਸਾਡੇ ਕੋਲ ਕੰਟਰੋਲ ਨਹੀਂ ਹੁੰਦੇ ਪਰ ਇਸ ਤਕਨੀਕ ਦੇ ਨਾਲ ਜੇ ਬੀਜਿਆ ਜਾਏਗਾ ਝੋਨਾ ਆਉਣ ਵਾਲੇ ਸਮੇਂ ਦੇ ਵਿੱਚ ਲੱਗਦਾ ਵੀ ਪਾਣੀ ਦਾ ਵੀ ਬਚਤ ਹੋਏਗੀ ਤੇ ਅਸੀਂ ਕੱਖਾਂ ਦੇ ਉੱਤੇ ਵੀ ਕਾਫੀ ਹੱਦ ਤੱਕ ਕਾਬੂ ਪਾ ਸਕਦੇ ਹਾਂ ਕਿਉਂਕਿ ਜੇ ਅਸੀਂ ਪਹਿਲੇ ਜਿਸ ਦਿਨ ਪ੍ਰੀਰੀ ਲਾਈ ਪਾਣੀ ਛੱਡ ਕੇ ਥੋੜੀ ਜਿਹੀ ਦਵਾਈ ਪਾ ਦਾਂਗੇ ਤਾਂ ਤਕਰੀਬਨ 90 ਤੋਂ 50 ਤੋਂ 60 70% ਸਾਡਾ ਨਦੀਨ ਕਾਬੂ ਜਾਏਗਾ ਬਾਕੀ ਜਿਹੜੇ ਰਹਿ ਗਏ ਉਹ ਸੁੱਕੇ ਦੇ ਵਿੱਚ ਵੀ ਅਸੀਂ ਇਹਦੇ ਵਿੱਚ ਕੋਈ ਔਕਾ ਨਹੀਂ ਵੀ ਤਰਫਾਲੀ ਦੇ ਨਾਲ ਦੀਆਂ ਹੱਥੀ ਵੀ ਕਰਵਾ ਸਕਦੇ ਹਾਂ ਉਹਨਾਂ 'ਤੇ ਜੇ ਥੋੜਾ-ਬਹੁਤਾ ਲੇਬਰ ਦਾ ਪੈਂਦਾ ਆ ਪਰ ਸਾਡਾ ਉਧਰ ਦਵਾਈਆਂ ਤੋਂ ਵੀ ਬਹੁਤ ਖੜਾ ਛੜਦਾ ਕਿ ਜਿਹੜੇ ਸਾਡੇ ਬੂਤੇ ਆ ਜਿਹੜੀ ਜਿਹੜੀ ਫਸਲ ਆ ਉਹਦੇ ਉੱਤੇ ਕਿਸੇ ਤਰ੍ਹਾਂ ਦੇ ਜਿਹੜੇ ਸਪਰੇਅ ਸਾਨੂੰ ਕਰਨੇ ਪੈਂਦੇ ਆ ਉਹਨਾਂ ਦੀ ਬਣੀ ਲੋੜ ਪੈਂਦੀ ਤੇ ਤੁਹਾਨੂੰ ਥੋੜਾ ਜਿਹਾ ਏਰੀਆ ਦਿਖਾਉਨੇ ਆ ਤੇ ਇਹ ਜੀ ਤੁਸੀਂ ਆਪ ਦੇਖ ਲਓ ਵੀ ਫਸਲ ਦਾ ਬਹੁਤ ਸ਼ਾਨਦਾਰ ਖੜੀ ਆ ਜੀ ਇਹਨਾਂ ਨੇ ਤਜਰਬਾ ਕੀਤਾ ਹਜੀ ਇੱਕ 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 ਕਨਾਲ ਦੇ ਵਿੱਚ ਇਹਨਾਂ ਨੇ ਇਹ ਜਿਹੜੀ ਟੈਕਨੀਕ ਬਣਾਈ ਆ ਬੂਤੇ ਉਹ ਲਾਇਆ ਤੇ ਨਾਲ ਦੀ ਨਾਲ ਇਹਨਾਂ ਨੇ ਦੂਸਰੇ ਖੇਤ ਦੇ ਵਿੱਚ ਆਪਣੀ ਦੇ ਵਿੱਚ ਤੇ ਬਾਸਮਤੀ ਦੀ ਬਾਸਮਤੀ ਦੀ ਕਾਸ਼ਟ ਕੀਤੀ ਆ ਤੇ ਬਾਸਮਤੀ ਵਾਲਾ ਏਰੀਆ ਉਹ ਸਾਹਮਣੇ ਦਿਖਦਾ ਜੀ ਤੇ ਇਹ ਨਾਲ ਹੀ ਇਹਨਾਂ ਨੇ ਕਿਸਾਨ ਨੇ ਆਪਣੇ ਡੀਐਸਆਰ ਵਿਧੀ ਨਾਲ ਵੀ ਕੋਸ਼ਿਸ਼ ਕੀਤੀ ਆ ਵੀ ਉਹਦੇ ਨਾਲ ਦੇਖ ਕੇ ਵੀ ਮੈਂ ਡੀਐਸਆਰ ਵਿਧੀ ਦੇ ਨਾਲ ਵੀ ਖੇਤ ਬੀਜਣਾ ਆ ਜਿਹੜਾ ਡੀਐਸਆਰ ਵਿਧੀ ਨਾਲ ਬੀਜਿਆ ਉਹ ਇਸ ਜੋ ਇਹ ਸਾਹਮਣੇ ਤੁਹਾਨੂੰ ਦਿਖ ਰਿਹਾ ਪਨੀਰੀ ਲਾਈ ਹੋਈ ਇਹ ਆਪਣੀ ਇੱਕ ਮਹੀਨਾ ਪਹਿਲਾਂ ਦੀ ਲੱਗੀ ਹੋਈ ਆ ਆ 1509 ਆ ਜੀ ਵੈਰੈਟੀ ਜਿਹੜੀ ਕਿ ਬਾਸਮਤੀ ਦੀ ਆ ਤੇ ਇਹਦੇ ਨਾਲ ਹੀ ਇਹਨਾਂ ਨੇ ਤਜਰਬਾ ਕੀਤਾ ਸੀ ਵੀ ਕਨਾਲ ਕਲਾ ਕੇ ਦੇਖਦੇ ਆ ਤੇ ਡੀਐਸਆਰ ਸਿੱਧੀ ਬਜਾਈ ਜਿਹੜੀ ਕਰਦੇ ਆ ਵੀ ਉਹ ਸਾਡੇ ਇਥੇ ਕਿੰਨੀ ਕ ਕੰਮ ਜਾਉਂਦੀ ਆ ਕਿਉਂਕਿ ਵੇਟ ਦਾ ਏਰੀਆ ਜੀ ਥੋੜਾ ਜਿਹਾ ਇਦੀਚ ਹੁਣ ਤੁਹਾਨੂੰ ਕੱਖ ਦੇਖਣਗੇ ਇਹ ਖੇਤ ਸੁੱਕਾ ਪਿਆ ਪਾਣੀ ਦੀ ਬਹੁਤ ਘਟ ਲੱਗੇ ਆ ਤੇ ਪਾਣੀ ਬਹੁਤ ਘਟ ਲੱਗਾ ਹੁਣ ਇਹਨਾਂ ਨੇ ਸਿੱਧੀ ਤਰਫਾਲੀ ਵਿੱਚ ਫੇਰ ਦੇਣੀ ਆ ਤੋਂ ਕੱਖਾਂ ਤੋਂ ਨਿਕਾਲ ਆ ਹੈਗੀ ਸੀ ਡੀਐਸਆਰ ਦੀ ਥੋੜੀ ਜੀ ਕਿਉਂਕਿ ਹਫਤਾ ਬਾਅਦ ਵੀਜੀ ਆ ਇਹ 'ਚ ਥੋੜੇ ਜਿਹਾ ਕੱਖ ਹੈਗੇ ਜ਼ਰੂਰ ਪਰ ਇਹ ਵੀ ਇਹਨਾਂ ਨੇ ਕੰਟਰੋਲ ਕਰ ਲੈਨੇ ਆ ਪਰ ਜਿਹੜੀ ਇਹਨਾਂ ਦੀ ਇਹ ਤਕਨੀਕ ਹੈ ਇਹ ਬਹੁਤ ਵਧੀਆ ਲੱਗੀ ਆ ਹੋ ਸਕਦਾ ਕਿਸਾਨ ਭਰਾਵਾਂ ਦੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਫਾਇਦੇਮੰਦ ਹੋਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ